Amritsar police commissioner Gurpreet Singh Bhullar ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ CIA staff 3 Amritsar ਦੀ ਪੁਲਿਸ ਟੀਮ SI Paramjit Singh ਸਮੇਤ ਸਾਥੀਆਂ ਕਰਮਚਾਰੀਆਂ ਵੱਲੋਂ ਦੌਰਾਨੇ ਚੈਕਿੰਗ ਤਿੰਨ ਵਿਅਕਤੀਆਂ ਜਗਰੂਪ ਸਿੰਘ ਉਰਫ ਰੂਪ, ਹਰਪ੍ਰੀਤ ਸਿੰਘ ਉਰਫ ਹਰਸ਼, ਸਨਮਦੀਪ ਸਿੰਘ ਅੰਮ੍ਰਿਤਸਰ ਨੂੰ ਕਾਬੂ ਕਰਕੇ ਇਹਨਾਂ ਪਾਸੋਂ 550 ਗ੍ਰਾਮ ਹੈਰੋਇਨ ਸਮੇਤ ਐਕਟਿਵਾ ਨੰਬਰੀ PB 02 DW 8197 ਰੰਗ ਗ੍ਰੇ ਬਰਾਮਦ ਕੀਤਾ ਗਿਆ। ਗ੍ਰਿਫਤਾਰ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਬਾਰੀਕੀ ਨਾਲ ਜਾਂਚ ਕੀਤੀ ਜਾਵੇਗੀ। ਇਹ ਪਤਾ ਲਗਾਇਆ ਜਾਵੇਗਾ ਕਿ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸਨ ਤੇ ਕਿੱਥੇ ਸਪਲਾਈ ਕਰਦੇ ਸਨ, ਇਸ ਦੇ ਬਾਰੇ ਵੀ ਜਾਂਚ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ ਸੁਖਦੇਵ ਸਿੰਘ ਮੋਨੂ ਦੀ ਖਾਸ ਰਿਪੋਰਟ।
ਹਾਂਜੀ, ਕੀ ਮਾਮਲਾ ਸਰ ਜਿਹੜਾ ਤੋਂ ਦੋਸ਼ੀ?
ਮਾਨਯੋਗ ਕਮਿਸ਼ਨਰ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ, ਮਾਨਯੋਗ ADCP ਸਾਹਿਬ ਸ੍ਰੀ ਭੰਨੀ ਰਾਣਾ ਸਿਟੀ 3, ਮਾਨਯੋਗ ACP ਸਾਹਿਬ ਗੁਰਿੰਦਰਵੀਰ ਸਿੰਘ ਜੀ East, incharge CIA staff inspector Binderjit Singh ਦੀ ਪੁਲਿਸ ਟੀਮ ਸਮੇਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 550 ਗ੍ਰਾਮ ਹੈਰੋਇਨ ਸਮੇਤ ਐਕਟਿਵਾ ਬਰਾਮਦ ਕੀਤੀ ਗਈ ਹੈ।
ਤੇ ਸਰ, ਕਿੱਥੇ ਨਾਕਾ ਲਾਇਆ?
ਇਹ ਦੋਸ਼ੀਆਂ ਨੂੰ ਅਸੀਂ ਕਾਬੂ ਕੀਤਾ ਸ੍ਰੀ ਚੰਦ ਗੁਰਦੁਆਰਾ ਸਾਹਿਬ ਨਜ਼ਦੀਕ ਮੀਠਾ ਰੋਡ ਲਾਗੋਂ।
ਕੀ ਪਹਿਚਾਣ ਹੋਈ ਤੁਸੀਂ?
ਇਹ ਮੁਖਬਰੀ ਹੋਈ ਸੀ ਕਿ ਇਹ ਜਿਹੜੇ ਨਸ਼ਾ ਤਸਕਰੀ ਕਰ ਰਹੇ ਨੇ ਜਗਰੂਪ ਸਿੰਘ, ਹਰਸ਼ਦੀਪ, ਹਰਪ੍ਰੀਤ ਸਿੰਘ ਤੇ ਸਨਮਦੀਪ ਸਿੰਘ, ਕਿ ਡਰੱਗਜ਼ ਜਿਹੜੀ ਹੈਰੋਇਨ ਖੇਪ ਲੈ ਕੇ ਆ ਰਹੇ ਆ, ਤੇ ਇਹਨਾਂ ਨੂੰ ਉੱਥੋਂ ਕਾਬੂ ਕੀਤਾ ਗਿਆ। ਇਹਨਾਂ ਪਾਸੋਂ 550 ਗ੍ਰਾਮ ਹੈਰੋਇਨ ਸਮੇਤ ਐਕਟਿਵਾ ਬਰਾਮਦ ਕੀਤੀ ਗਈ ਹੈ।
ਸਰ, ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਨਹੀਂ, ਪਹਿਲਾਂ ਨਾ ਇਹਨਾਂ ਖਿਲਾਫ ਕੋਈ ਮੁਕੱਦਮਾ ਦੇ ਸਾਹਮਣੇ ਨਹੀਂ ਆਇਆ, ਫਿਰ ਵੀ ਜਿਹੜਾ ਇਹਨਾਂ ਦਾ ਰਿਕਾਰਡ ਖੰਗਾਲਿਆ ਜਾ ਰਿਹਾ।
ਤੇ ਸਰ, ਇਹਨਾਂ ਨੇ ਦੱਸਿਆ ਕਿੱਥੋਂ ਲੈ ਕੇ ਆ ਰਹੇ, ਕਿੱਥੇ ਲੈ ਕੇ ਜਾ ਰਹੇ?
ਗਾਂਹ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਬੈਕ ਫਾਰਵਰਡ ਨਾਲ ਲਿੰਕ ਪਤਾ ਕੀਤੇ ਜੋ ਅਗਲੀ ਤਫਤੀਸ਼ ਅਮਲ ਲਿਆਂਦੀ ਜਾਊਗੀ।
ਹੁਣ ਕਾਰਵਾਈ ਕੀ ਕੀਤੀ ਗਈ ਹੈ?
ਇਹਨਾਂ ਖਿਲਾਫ ਮੁਕੱਦਮਾ ਨੰਬਰ 275 NDPS ਰਜਿਸਟਰ ਕਰਕੇ ਮਾਨਯੋਗ ਅਦਾਲਤ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਪੁੱਛਗਿੱਛ ਗਾਂਹ ਕੀਤੀ ਜਾ ਰਹੀ ਹੈ, ਗਾਂਹ ਬੈਕ ਫਾਰਵਰਡ ਪਤਾ ਕੀਤਾ ਜਾਊਗਾ।
ਸਰ, ਬਾਰ-ਬਾਰ ਤੁਹਾਡੇ ਵੱਲੋਂ ਨਸ਼ਾ ਫੜਿਆ ਜਾ ਰਿਹਾ, ਫਿਰ ਵੀ ਨਹੀਂ ਬੰਦ ਹੋ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਨਸ਼ਾ ਤਸਕਰਾਂ ਨੂੰ?
ਪੁਲਿਸ ਜਿੰਨਾ ਵੱਧ ਤੋਂ ਵੱਧ ਆਪਣੀਆਂ ਨਸ਼ੇ ਮੁਹਿੰਮ ਦੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ ਦੇ ਮੁਤਾਬਕ ਜਿਹੜੀ ਇਹਨਾਂ ਦੇ ਕਾਰਵਾਈ ਆਪਣੀ ਕਰ ਰਹੀ ਹੈ।
ਠੀਕ।